ਅਸਲਾਮੁਅਲੈਕੁਮ ਉਮੀਦ ਕਰਦੀ ਹਾਂ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ ਅੱਜ ਦੀ ਵੀਡੀਓ ਬਹੁਤ ਹੀ ਖਾਸ ਤੇ ਅਹਿਮ ਵੀਡੀਓ ਹੈ ਕਿਉਂਕਿ ਇਸ ਵੀਡੀਓ ਦੇ ਵਿੱਚ ਵਿਕਰਮ ਸਿੰਘ ਮਜੀਠੀਆ ਤੇ ਅਮਨਦੀਪ ਕੌਰ ਨੂੰ ਲੈ ਕੇ ਕੁਝ ਵੱਡੇ ਵੱਡੇ ਖੁਲਾਸੇ ਹੋ ਰਿਹਾ ਸੀ ਐਮ ਭਗਵੰਤ ਮਾਨ ਨੇ ਜਿਹੜਾ ਵਿਕਰਮ ਸਿੰਘ ਮਜੀਠੀਆ ਦੇ ਖਿਲਾਫ ਐਕਸ਼ਨ ਕਰਨੇ ਦਾ ਐਲਾਨ ਕੀਤਾ ਉਸ ਦੇ ਬਾਰੇ ਵੀ ਗੱਲਬਾਤ ਹੋਏਗੀ ਤੁਸੀਂ ਚੱਲ ਕੇ ਵੀਡੀਓ ਵੇਖਣੀ ਹੈ ਫਿਰ ਕਰਦੇ ਹਾਂ ਉਸ ਤੇ ਵਿਚਾਰ ਬਾਅਦ ਵੱਡੀ ਖਬਰ ਹੈ ਜਿਵੇਂ ਕਿ ਵਿਕਰਮ ਸਿੰਘ ਮਜੀਠੀਆ ਦਾ ਇੱਕ ਵੀਡੀਓ ਸਾਹਮਣੇ ਆ ਗਿਆ ਯਾਨੀ ਕਿ ਪੰਜਾਬ ਦੇ ਵਿੱਚ ਇਸ ਖਬਰ ਦੇ ਨਾਲ ਤਰਥਲੀ ਮੱਚ ਜਾਣੀ ਆ ਬਾਦਲਾਂ ਦੇ ਮਜੀਠੀਏ ਦਾ ਇੱਕ ਵੀਡੀਓ ਸਾਹਮਣੇ ਆਇਆ ਜੀ ਤਾਂ ਸੁਣ ਕੇ ਬੜੀ ਹੈਰਾਨੀ ਹੋਣੀ ਆ ਕਿ ਇਹ ਹੋ ਕਿਵੇਂ ਸਕਦਾ ਪਰ ਦਰਸਾਂ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਔਰ ਦੂਜੇ ਪਾਸੇ ਅਮਨਦੀਪ ਕੌਰ ਕਾਸਟੇਬਲ ਜਿਨ੍ਹਾਂ ਦਾ ਹੈਡਲਾਈਨ ਦੇ ਵਿੱਚ ਅਕਸਰ ਤੁਸੀਂ ਨਾਮ ਸੁਣਦੇ ਹੋ ਪਰ ਕੋਨਾ ਬਣੀ ਉਹ ਬਹੁਤ ਵੱਡਾ ਲਿੰਕ ਬਹੁਤ ਹੀ ਵੱਡੇ ਅਫਸਰ ਦੇ ਨਾਲ ਪਾਇਆ ਗਿਆ ਜਿਹੜਾ ਬੰਦਾ ਸਾਹਮਣੇ ਆ ਕੇ ਗਵਾਹੀ ਦੇ ਰਿਹਾ ਉਸੇ ਬੰਦੇ ਦੇ ਮੂੰਹੋਂ ਸੁਣਾਵਾਂਗੇ ਕਿ ਆਖਰ ਉਸਦੇ ਲਿੰਕ ਕਿਹੜੇ ਵੱਡੇ ਅਧਿਕਾਰੀ ਦੇ ਨਾਲ ਨੇ ਔਰ ਕਿੱਥੋਂ ਉਹ ਚਿਟਾ ਲੈ ਕੇ ਆਉਂਦੀ ਸੀ ਔਰ ਕਦੋਂ ਤੋਂ ਉਹਨੇ ਸ਼ੁਰੂਆਤ ਕੀਤੀ ਸੀ ਔਰ ਦੂਜੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਇਸ ਗੱਲ ਦਾ ਖੁਲਾਸਾ ਕਰਨ ਕਿ ਭਾਈ ਵਿਕਰਮ ਸਿੰਘ ਮਜੀਠੀਆ ਨਸ਼ੇ ਦਾ ਤਸਕਰ ਨਸ਼ੇ ਵੇਚਦਾ ਵੀ ਹੈ ਇਹ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਖੁਲਾਸਾ ਕੀਤਾ ਗਿਆ ਪਹਿਲੀ ਵਾਰ ਜਿਹੜਾ ਕਿ ਵਿਕਰਮ ਸਿੰਘ ਮਜੀਠੀਆ ਦਾ ਮਾਮਲਾ ਸਾਹਮਣੇ ਆਇਆ ਪੰਜਾਬ ਦੇ ਉਹਨਾਂ ਲੋਕਾਂ ਲਈ ਬੜਾ ੱਤਕਾ ਲੱਗਣ ਵਾਲਾ ਜਿਹੜੇ ਲੋਕ ਕਹਿੰਦੇ ਸੀ ਵਿਕਰਮ ਸਿੰਘ ਮਜੀਠੀਆ ਤਾਂ ਬਹੁਤ ਚੰਗੇ ਬੰਦੇ ਨੇ। ਯਾਨੀ ਬਾਦਲਾਉਂ ਦਾ ਪਰਿਵਾਰ ਬਹੁਤ ਚੰਗਾ। ਜਿਹੜੇ ਲੋਕ ਇਹ ਗੱਲ ਨੂੰ ਕਹਿੰਦੇ ਸੀ ਉਹਨਾਂ ਲੋਕਾਂ ਦੇ ਮੂੰਹ ਤੇ ਇਹ ਗੱਲ ਦਾ ਤਮਾਚਾ ਹੈ। ਕਿਉਂਕਿ ਪੰਜਾਬ ਦੇ ਅੰਦਰ ਤੁਸੀਂ ਵੇਖਿਆ ਬੀਤੇ ਦਿਨੀ ਵਿਕਰਮ ਸਿੰਘ ਮਜੀਠੀਆ ਇੱਕ ਵੀਡੀਓ ਲੈ ਕੇ ਆਉਂਦੇ ਨੇ ਜਿਹਦੇ ਵਿੱਚ ਉਹ ਦਾਅਵਾ ਕਰ ਦਿੰਦੇ ਨੇ ਕਹਿੰਦੇ ਅਮਰਪਾਲ ਸਿੰਘ ਦਾ ਭਰਾ ਚਿੱਟਾ ਲਾ ਰਿਆ ਪਾਈ ਗੱਡੀ ਦੇ ਅੰਦਰ ਇੱਕ ਬੰਦਾ ਹੋਰ ਵੀ ਬੈਠਾ। ਪਰ ਦਰਅਸਲ ਦੇ ਵਿੱਚ ਪੂਰੇ ਪੰਜਾਬ ਦੇ ਲੋਕਾਂ ਨੇ ਉਸ ਵੀਡੀਓ ਨੂੰ ਨਕਾਰ ਦਿੱਤਾ ਸੀ ਕਿ ਇਹ ਵੀਡੀਓ ਉਸ ਦੀ ਨਹੀਂ ਹੈਗੀ ਕਿਉਂਕਿ ਉਹਦੇ ਵਿੱਚ ਨਾ ਤਾਂ ਕੋਈ ਉਹਦਾ ਮੂੰਹ ਦਿਂਦਾ ਸੀ ਔਰ ਨਾ ਹੀ ਉਹਦਾ ਕੋਈ ਸਿਰ ਨਾ ਕੋਈ ਪੈਰ ਦਿਂਦਾ ਸੀ ਯਾਨੀ ਕੋਈ ਹੋਰ ਬੰਦੇ ਦੀ ਵੀਡੀਓ ਦਿਖਾ ਕੇ ਉਹਨਾਂ ਨੇ ਸਾਬਤ ਕਰ ਦਿੱਤਾ ਕਿ ਭਾਈ ਇਹ ਚਿੱਟਾ ਲਾਉਣ ਵਾਲਾ ਵਿਅਕਤੀ ਹੈ ਜਿਹੜਾ ਇਹ ਤਾਂ ਅਮਰਪਾਲ ਸਿੰਘ ਦਾ ਭਰਾ ਫਰਪ੍ਰੀਤ ਸਿੰਘ ਔਰ ਦੂਜੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਜਿਨ੍ਹਾਂ ਨੇ ਇਹ ਦਾਵਾ ਹੀ ਕਰ ਦਿੱਤਾ ਕਿ ਬਿਕਰਮ ਸਿੰਘ ਮਜੀਠੀਆ ਬਹੁਤਾ ਚਿਰ ਬਚ ਨਹੀਂ ਸਕਦੇ ਤੇ ਅਸੀਂ ਉਹਨਾਂ ਦੇ ਉੱਤੇ ਵੱਡੇ ਪੱਧਰ ਤੇ ਐਕਸ਼ਨ ਲੈਣ ਜਾ ਰਹੇ ਹਾਂ ਤਾਂ ਪੰਜਾਬ ਦੇ ਮੁੱਖ ਮੰਤਰੀ ਬਣੀਓ ਬਹੁਤ ਵੱਡਾ ਖੁਲਾਸਾ ਹੋਇਆ ਤਾਂ ਤੁਹਾਨੂੰ ਮੈਂ ਪਹਿਲਾਂ ਉਹ ਵੀਡੀਓ ਦਿਖਾਉਣਾ ਜਿਹਦੇ ਵਿੱਚ ਬਿਕਰਮ ਸਿੰਘ ਮਜੀਠੀਆ ਔਰ ਦੂਜੇ ਪਾਸੇ ਪੰਜਾਬ ਦੇ ਵਿੱਚ ਕੌਨਸਟੇਬਲ ਦਾ ਜਿਹੜਾ ਬਹੁਤ ਵੱਡਾ ਨਾਮ ਇੱਕ ਸਾਹਮਣੇ ਆ ਗਿਆ ਕਿ ਕਿਹੜੇ ਅਵਸਾਰਾਂ ਦੇ ਨਾਲ ਉਹਦੇ ਲਿੰਕ ਸੀ ਔਰ ਦੂਜੇ ਪਾਸੇ ਚਿੱਟਾ ਕਿਵੇਂ ਵੇਚਦੀ ਸੀ ਔਰ ਕਿੱਥੋਂ ਲੈ ਕੇ ਆਉਂਦੀ ਸੀ ਅਸ਼ੁਰੂਆਤ ਕਿੱਥੋਂ ਹੁੰਦੀ ਆ ਤਾ ਸੁਣੋ ਜਰਾ ਧਿਆਨ ਦੇ ਨਾਲ ਉਸ ਤੋਂ ਬਾਅਦ ਤੁਹਾਡੇ ਨਾਲ ਮੈਂ ਇੱਕ ਐਸੀ ਅਪਡੇਟ ਸਾਂਝੀ ਕਰੂੰਗਾ ਜਿਹੜੀ ਹਲਾ ਦੇਣ ਵਾਲੀ ਆ ਬਾਦਲਾਂ ਨੂੰ ਵੀ ਪੂਰੇ ਪੰਜਾਬ ਦੇ ਲੋਕਾਂ ਨੂੰ ਵੀ ਸੁਣੋ ਮੈਨੂੰ ਤਾਂ ਪਤਾ ਸੀ ਵੀ ਨਸ਼ਾ ਇਹਨਾਂ ਦੀਆਂ ਗੱਡੀਆਂ 1400 ਤੋਂ ਸਾਹਮਣੇ ਹੋ ਗਿਆ ਥਾਰ ਵਾਲੀ ਮੈਡਮ ਇੱਕ ਇੱਕ ਸਾਡੇ ਬੁਹਾ ਫੜਿਆ ਗਿਆ ਮਲਾਜਮ ਤੋਂ ਇੱਕਾ ਕਿਲੋ ਨਾਲ ਇੰਸਪੈਕਟਰ ਫੜਿਆ ਗਿਆ ਇੱਕ 6 4.5 ਜੇ ਨਾਲ ਡੀਆਰਆਈ ਦਾ ਮਲਾਇ ਫੜ ਗਿਆ ਡੀਆਰਆਈ ਇੱਕ ਇਹ ਜੀ ਏਜੰਸੀ ਹੈ ਜਿਹਦਾ ਪੂਰਾ ਨੈਕਸਟ ਜੀ ਟਰੱਕਸ ਦਾ ਕੰਟਰੋਲ ਜਿਹਨੇ ਵਿਕੀਲਾਲ ਜਾਂਚ ਕਰਨ ਰਾਹ ਵਰਗੀ ਏਜੰਸੀ ਹੈ ਹੁਣ ਖੜਕਾਏ ਹੋਣੇ ਨਾ ਪਤਾ ਕੀਤਾ ਹੋਣਾ ਕਿਉਂਕਿ ਤੁਸੀਂ ਵੀ ਤਾਂ ਕੰਮ ਕਰਦੇ ਹੋ ਬਰਾਊਂਡ ਦੇ ਉੱਪਰ ਕਿ ਕਿੱਥੋਂ ਲੈ ਕੇ ਆਉਂਦੇ ਸੀਗੀ ਕਿਵੇਂ ਵਿਕਦਾ ਸੀਗਾ ਮਾਨਸੇ ਵੀ ਰਹੀ ਉਹ ਤਾਂ ਮਾਨਸਾ ਦਾ ਗੱਲਾ ਹੈ ਗੱਲਾ ਮੀਂਝੋ ਕਿ ਆਹ ਪੈਣਾ ਸਪਲਾਈ ਹੋਈਆਂ ਉਹਦੇ ਬਾਰੇ ਮੈਂ ਵੀਡੀਓ ਪਾਉਣੀ ਚੱਲ ਛੋਟੇ ਚੈਨਲ ਤੇ ਰੀਵਿਲ ਆਨ ਕਰਦਣਾ ਮੈਨੂੰ ਉਹਦੇ ਬਾਰੇ ਪਤਾ ਲੱਗਿਆ ਉਹ ਪਹਿਲਾਂ ਵੀ ਇੱਕ ਬਹੁਤ ਵੱਡਾ ਅਫਸਰ ਸੀ ਇਤੋਂ ਕਾਲਜ ਚੋਂ ਸਾਡੇ ਮਾਨ ਸਾਹਿਬ ਉਦੋਂ ਸੈਕਸ ਸਕੈਂਡਲ ਬਹੁਤ ਪ੍ਰਚੱਲ ਸੀ ਉਦੋਂ ਵੀ ਉਹਦਾ ਨਾਂ ਆਉਂਦਾ ਸੀ ਆਮ ਘਰਾਆਂ ਦੀਆਂ ਕੁੜੀਆਂ ਪੜੀਆਂ ਲਈਆਂ ਨੌਕਰੀ ਦੇ ਵਾਸਤੇ ਜੋ ਅਫਸਰ ਸਪਲਾਈ ਕਰਦਾ ਸੀ ਉਹ ਵੀ ਉਹ ਬੰਦਾ ਇਹੀ ਕੰਮ ਕਰ ਰਿਹਾ ਤੇ ਇਹ ਕੁੜੀ ਦੇ ਉਹਦੇ ਨਾਲ ਲਿੰਕ ਸੀ ਬੰਦੇ ਨਾਲ ਜਦੋਂ ਉਹ ਮਾਨ ਸਾਹਿਬ ਸੀ ਇਹਦੇ ਸਟਾਰਟਿੰਗ ਇਹਦੀ ਉਹ ਕੰਮ ਤੋਂ ਸ਼ੁਰੂ ਹੋਈ ਹੈ ਬਲੈਕਮੇਲਿੰਗ ਵਾਲੇ ਕੰਮ ਤੋਂ ਸ਼ੁਰੂ ਕਈ ਇਹਨੇ ਮੁਲਾਜ਼ਮਾਂ ਨੂੰ ਵੀ ਨਾਲਦਿਆਂ ਨੂੰ ਬਲੈਕਮੇਲ ਕਰਿਆ ਇੱਕ ਦੋ ਨਾਕਲੀ ਝੱਗਿਆ ਬਾਪਿਆਂ ਨੂੰ ਵੀ ਇਹਨੇ ਉਹ ਕੰਮਾਂ ਚ ਲੈ ਕੇ ਮਿਲਕ ਰਿਹਾ ਉਤੋਂ ਹੀ ਉਹ ਚਿੱਤੇ ਦੀ ਆਤ ਪਾਈ ਰੀ ਵਿੱਚ ਦੀ ਮਾਨਸਾ ਤੋਂ ਮੈਂ ਨਵਾਂ ਮੁੰਡਾ ਸੀ ਉਹ ਇਹਨਾਂ ਦਾ ਤੁਤ ਮੁਤ ਕਰਕੇ ਕੰਮ ਤਾਂ ਉਹ ਜੇਲ੍ਹ ਚ ਭੇਜਦਾ ਤੋਂ ਹੋ ਜਣਾ। ਜਿਹੜੀ ਖਬਰ ਤੁਸੀਂ ਸੁਣੀ ਆ ਪਰਮਿੰਦਰ ਸਿੰਘ ਝੋਟਾ ਮਾਨਸਾ ਦੇ ਰਹਿਣ ਵਾਲਾ ਨੌਜਵਾਨ ਗੁਰਸਿੱਖ ਬੰਦੇ ਬਣੀਓ ਖੁਲਾਸੇ ਹੋਏ ਨੇ। ਯਾਨੀ ਜਿਹੜੀ ਅਮਨਦੀਪ ਕੌਰ ਆ ਉਹ ਵੀ ਮਾਨਸਾ ਦੇ ਵਿੱਚ ਡਿਊਟੀ ਸੀ। ਇਹ ਵੀ ਸਾਰੇ ਜਾਣਦੇ ਆ ਉਥੋਂ ਉਹਨੂੰ ਆਦਤ ਪੈਂਦੀ ਆ ਤਾਂ ਵੱਡੇ ਵੱਡੇ ਅਧਿਕਾਰੀਆਂ ਦੇ ਨਾਲ ਉਹਨਾਂ ਨੇ ਕਿਹਾ ਪਰਮਿੰਦਰ ਸਿੰਘ ਝੋਟੇ ਨੇ ਕਿਹਦੇ ਲਿੰਕ ਸੀ। ਬਹੁਤ ਵੱਡੇ ਅਧਿਕਾਰੀਆਂ ਦੇ ਨਾਲ ਲਿੰਕ ਨੇ ਬਹੁਤ ਸਾਰੇ ਆਫੀਸਰ ਨੇ ਇਹ ਜਿਹੜੇ ਉਹਨੂੰ ਚਿੱਟੇ ਦੀ ਇਆਦਤ ਪਾਈ ਉਸ ਤੋਂ ਬਾਅਦ ਬਲੈਕਮੇਲਿੰਗ ਦਾ ਵੀ ਕੰਮ ਕਰਦੀ ਸੀ ਬਹੁਤ ਸਾਰੇ ਬਾਬਿਆਂ ਦੇ ਨਾਲ ਵੀ ਕਹਿੰਦਾ ਇਹਦਾ ਕਨੈਕਟਰ ਰਿਹਾ ਹੈ ਕਈ ਆਫਸਰਾਂ ਦੇ ਨਾਲ ਰਿਹਾ ਉਸ ਤੋਂ ਬਾਅਦ ਬਲਵਿੰਦਰ ਸਿੰਘ ਦੇ ਵਿੱਚ ਐਂਟਰੀ ਕਰ ਜਾਂਦਾ ਤਾਂ ਫੇਰ ਉਹ ਬਠਿੰਡੇ ਦੇ ਵਿੱਚ ਆਪਣਾ ਘਰ ਵੀ ਖਰੀਦ ਲੈਂਦੀ ਆ ਤਾਂ ਉਸ ਤੋਂ ਬਾਅਦ ਉੱਥੇ ਉਹਦੀ ਡਿਊਟੀ ਵੀ ਜੁਆਇਨ ਹੋ ਜਾਂਦੀ ਆ ਤਾਂ ਹੁਣ ਆਜੋ ਬਿਕਰਮ ਸਿੰਘ ਮਜੀਠੀਆ ਦੇ ਉੱਤੇ ਹੁਣ ਇੱਕ ਧਿਆਨ ਦੇ ਨਾਲ ਸੁਣਨ ਦੀ ਲੋੜ ਆ ਜਿੰਨੇ ਵੀ ਪੰਜਾਬ ਦੇ ਸਾਡੇ ਵਾਸੀ ਤੁਸੀਂ ਇਸ ਖਬਰ ਨੂੰ ਸੁਣਨਾ ਚਾਹੁੰਦੇ ਹੋ ਕਿ ਬਿਕਰਮ ਸਿੰਘ ਮਜੀਠੀਆ ਫੜਿਆ ਕਿਵੇਂ ਗਿਆ ਮਾਮਲਾ ਬੜਾ ਗੰਭੀਰ ਹੈ ਹੁਣ ਗੱਲ ਪਿੱਛੇ ਲੈ ਕੇ ਚੱਲਦੇ ਆ ਕਿ ਮਾਮਲਾ ਹੋਇਆ ਕਿੱਥੋਂ ਸ਼ੁਰੂਆ ਦੇਖੋ ਬਿਕਰਮ ਸਿੰਘ ਮਜੀਠੀਆ ਬਾਦਲਾਂ ਦਾ ਇੱਕ ਬਹੁਤ ਵੱਡਾ ਨਾਮ ਯਾਨੀ ਸ਼ਖਬੀਰ ਬਾਦਲ ਦਾ ਸਾਕਾ ਸਾਲਾ ਸਾਰੇ ਲੋਕ ਜਾਣਦੇ ਹਾਂ ਤਾਂ ਅਕਸਰ ਤੁਸੀਂ ਵੇਖਿਆ ਬੜਾ ਜ਼ੋਰ ਜਮੈਸ ਕੀਤਾ ਵਿਕਰਮ ਸਿੰਘ ਮਜੀਠੀਆ ਨੇ ਜਿਹੜੇ ਅਸਲੀ ਤੱਥਾਂ ਦੀ ਗੱਲ ਹੈ ਉਹ ਤੁਹਾਡੇ ਸਾਹਮਣੇ ਤਰਾਂਗੇ ਵਿਕਰਮ ਸਿੰਘ ਮਜੀਠੀਆ ਇੱਕ ਵੀਡੀਓ ਲੈ ਕੇ ਆਉਂਦੇ ਨੇ ਜਿਹਦੇ ਵਿੱਚ ਉਹ ਦਾਵਾ ਕਰ ਦਿੰਦੇ ਨੇ ਕਿ ਭਾਈ ਇਹ ਅਮਰਪਾਲ ਸਿੰਘ ਦੇ ਭਰਾ ਦੀ ਵੀਡੀਓ ਆ ਦਾਵਾ ਕਰਦੇ ਪ੍ਰੈਸ ਕਾਨਫਰੰਸ ਕਰ ਦਿੰਦੇ ਨੇ ਦਾਵਾ ਹੀ ਕਰ ਦਿੰਦੇ ਨੇ ਕਿ ਵਾਕਈ ਦੇ ਵਿੱਚ ਇਹ ਤਾਂ ਅਮਰਪਾਲ ਸਿੰਘ ਦਾ ਭਰਾ ਹੈਗਾ ਤਾਂ ਹੁਣ ਤੁਸੀਂ ਇਹ ਵੇਖੋ ਵੀ ਉਹ ਤਾਂ ਨਿਕਲ ਗਈ ਫੇਕ ਹੁਣ ਦੂਜੇ ਪਾਸੇ ਆਜੋ ਬਾਦਲਾਂ ਦੇ ਪਰਿਵਾਰ ਨੂੰ ਬਾਦਲਾਂ ਦੀ ਸਰਕਾਰ ਨੂੰ ਖੁਦ ਬਾਦਲਾ ਨੂੰ ਯਾਨੀ ਪੂਰੇ ਪਰਿਵਾਰ ਨੂੰ ਸਾਰੇ ਲੋਕ ਜਾਣਦੇ ਵੀ ਨੇ ਚੰਗੀ ਤਰ੍ਹਾਂ ਜਾਣਦੇ ਨੇ ਪੰਜਾਬ ਦੇ ਲੋਕ ਬੜੀ ਚੰਗੀ ਤਰ੍ਹਾਂ ਇਹਨਾਂ ਦੇ ਵਾਕਿਬ ਔਰ ਸਮਝਦਾਰ ਨੇ ਜਦੋਂ ਇਹਨਾਂ ਨੇ ਪੰਜਾਬ ਦੇ ਅੰਦਰ 25 ਸਾਲ ਰਾਜ ਕੀਤਾ ਪੰਜ ਵਾਰ ਇਹਨਾਂ ਦੀ ਸਰਕਾਰ ਬਣਦੀ ਹੈ ਤੇ ਪੰਜਾਬ ਦੇ ਲੋਕਾਂ ਨੂੰ ਚੰਗੀ ਤਰ੍ਹਾਂ ਪਤਾ ਲੱਗਿਆ ਤਾਂ ਐਸੇ ਕਰਕੇ ਉਹਨਾਂ ਨੂੰ ਘਰੇ ਬਿਠਾ ਦਿੱਤਾ ਗਿਆ ਤਾਂ ਹੁਣ ਬਿਕਰਮ ਸਿੰਘ ਮਜੀਠੀਆ ਨੇ ਕਿਹੜੀ ਗੱਲ ਦਾ ਦਾਵਾ ਕੀਤਾ ਸੀ ਬਿਲਕੁਲ ਉਸੇ ਹੀ ਪ੍ਰਕਾਰ ਪੰਜਾਬ ਦੇ ਲੋਕ ਇਹ ਦਾਵਾ ਕਰ ਰਹੇ ਨੇ ਅਮਰਪਾਲ ਸਿੰਘ ਦਾ ਪਰਿਵਾਰ ਇਹ ਦਾਵਾ ਕਰ ਰਿਹਾ ਪੰਜਾਬ ਦਾ ਮੁੱਖ ਮੰਤਰੀ ਦਾਵਾ ਕਰ ਰਿਹਾ ਕਹਿੰਦਾ ਬਿਕਰਮ ਸਿੰਘ ਮਜੀਠੀਆ ਚਿੱਟਾ ਵੇਚਦਾ ਵੀ ਆ ਔਰ ਚਿੱਟੇ ਦੇ ਤਸਕਰ ਵੀ ਨੇ ਤਾਂ ਦੇਖੋ ਲੋਕਤੰਤਰ ਹੈ ਜਿਸ ਹੀ ਪ੍ਰਕਾਰ ਬਿਕਰਮ ਸਿੰਘ ਮਜੀਠੀਆ ਨੇ ਅਮਰਪਾਲ ਸਿੰਘ ਇੱਕ ਗੁਰਸਿੱਖ ਬੰਦੇ ਦੇ ਉੱਤੇ ਦੋ ਸ਼ਰਾਦਤੇ ਚਿੱਟੇ ਦੇ ਉਸੇ ਹੀ ਪ੍ਰਕਾਰ ਜੇਕਰ ਕੋਈ ਐਵੇਂ ਇਹਨਾਂ ਦੇ ਉੱਤੇ ਦੋ ਸ਼ਿਲਾਾ ਦੇਵੇ ਫਿਰ ਉਹਨਾਂ ਨੂੰ ਛੇੜਨੀ ਲੱਗੂ ਕਿ ਭਾਈ ਅਮਰਪਾਲ ਸਿੰਘ ਦੇ ਉੱਤੇ ਅਸੀਂ ਬਿਨਾਂ ਗੱਲ ਤੋਂ ਥੋਪੀ ਜਾਂਦੇ ਆ ਕੋਈ ਸਿੱਧ ਨਹੀਂ ਹੋ ਰਹੀ ਗੱਲ ਧੱਕੇ ਨਾਲ ਅਸੀਂ ਪ੍ਰੈਸ ਕਾਨਫਰੰਸ ਕਰ ਦਿੰਨੇ ਆ ਪੂਰੇ ਪੰਜਾਬ ਦੇ ਵਿੱਚ ਉਹਨਾਂ ਨੂੰ ਬਦਨਾਮ ਵੀ ਕੀਤਾ ਜਾਂਦਾ ਸਜ਼ਾ ਤਾਂ ਚਲੋ ਜਿਹੜੀ ਮਿਲੀ ਆ ਕਾਨੂੰਨ ਦੇ ਆਧਾਰ ਤੇ ਸੰਵਿਧਾਨ ਦੇ ਆਧਾਰ ਤੇ ਉਹਨਾਂ ਨੂੰ ਅੰਦਰ ਕੀਤਾ ਹੋਇਆ ਆਲਰੇਡੀ ਉਹ ਜੇਲ੍ਹ ਦੇ ਅੰਦਰ ਹੈ ਪਰ ਗੱਲ ਹਾਂ ਕਿ ਸੱਚ ਦੀ ਆ ਕੋਈ ਸਾਡਾ ਰਿਸ਼ਤੇਦਾਰ ਨਹੀਂ ਲੱਗਦਾ ਅਮਰਪਾਲ ਸਿੰਘ ਪਰ ਗੱਲ ਜਿਹੜੀ ਸੱਚੀ ਆ ਉਹਨੂੰ ਕਹਿਣਾ ਪੈਂਦਾ ਹੁਣ ਮੁੱਖ ਮੰਤਰੀ ਕਹਿ ਰਿਹਾ ਕੱਲ ਦੇ ਬਿਆਨ ਦੇ ਵਿੱਚ ਕਹਿੰਦਾ ਭਾਈ ਵਿਕਰਮ ਸਿੰਘ ਮਜੀਠੀਆ ਨੂੰ 2014 ਦੇ ਵਿੱਚ ਕਿਸੇ ਦੀ ਯੁਰਤ ਨਹੀਂ ਸੀ ਕਿਉਂਕਿ ਉਦੋਂ ਤਾਂ ਮੁੱਖ ਮੰਤਰੀ ਮੁੱਖ ਮੰਤਰੀ ਵੀ ਹੈ ਨਹੀਂ ਸੀ ਉਹ ਕਹਿੰਦਾ ਮੈਂ ਉਹਨੂੰ ਯੁਰਤ ਕੀਤੀ ਸਿੱਖ ਥਾਪੜ ਕੇ ਕਿ ਭਾਈ ਵਿਕਰਮ ਸਿੰਘ ਮਜੀਠੀਆ ਚਿੱਟਾ ਵੇਚਦਾ ਵੀ ਨਸ਼ਿਆਂ ਦਾ ਤਸਕਰ ਤਾਂ ਹੁਣ ਤੁਸੀਂ ਇਹ ਦੱਸੋ ਵਿਕਰਮ ਸਿੰਘ ਮਜੀਠੀਆ ਤੇ ਬਾਗਲ ਦਾ ਪਰਿਵਾਰ ਦੂਜਿਆਂ ਨੂੰ ਭੰਡਣ ਤੇ ਲੱਗਿਆ ਕਦੇ ਕਹਿੰਦਾ ਅਮਰਪਾਲ ਸਿੰਘ ਚਿੱਟਾ ਲਾਉਂਦਾ ਉਹਦਾ ਭਾਈ ਲਾਉਂਦਾ ਕਦੇ ਕਹਿੰਦੇ ਆਹ ਸਰਕਾਰ ਮਾੜੀ ਆ ਫਿਰ ਤੁਸੀਂ ਇਹ ਦੇਖੋ ਵੀ ਫਿਰ ਕੱਲੇ ਤੁਸੀਂ ਚੰਗੇ ਹੋ ਤੁਹਾਡੀ ਸਰਕਾਰ ਹੋਣੀ ਚਾਹੀਦੀ ਸਦਾ ਲਈ ਤੁਸੀਂ ਤਾਂ ਚਾਹੁੰਦੇ ਇਹ ਹੋ ਕਿ ਸਦਾ ਲਈ ਅਸੀਂ ਪੰਜਾਬ ਨੂੰ ਲੁੱਟਣਾ ਸਾਡੀਆਂ ਪੀੜ੍ਹੀਆਂ ਤੋਂ ਭਾਈ ਪਰੰਪਰਾ ਰਹੀ ਐ ਪਹਿਲਾਂ ਪ੍ਰਕਾਸ਼ ਸਿੰਘ ਬਾਦਲ ਨੇ ਪਾਰਟੀ ਬਣਾਈ ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਆ ਜਾਂਦਾ ਮੇਰੇ ਕਹਿੰਦੇ ਹੁਣ ਫਲਾਣੇ ਨੇ ਆਉਣਾ ਫਿਰ ਸਾਡੇ ਬੱਚੇ ਵੀ ਆਉਂਦੇ ਇੱਕ ਇਹਨਾਂ ਦੇ ਭਤੀਜੇ ਦਾ ਵੀ ਵੀਡੀਓ ਵਾਇਰਲ ਹੋਇਆ ਜਿਹਦੇ ਵਿੱਚ ਇੰਟਰਵਿਊ ਦੇ ਵਿੱਚ ਉਹ ਕਹਿੰਦਾ ਸਾਡੇ ਸੁਖਵੀਰ ਬਾਦਲ ਦੀ ਭਗਵੰਤ ਮਾਨ ਨਾਲੋਂ ਜ਼ਿਆਦਾ ਪਾਵਰ ਹੈ ਅੱਜ ਵੀ ਉਹਨੇ ਦਾਅਵਾ ਕੀਤਾ ਇਸ ਗੱਲ ਦਾ ਤਾਂ ਹੁਣ ਤੁਸੀਂ ਇਸ ਗੱਲ ਨੂੰ ਸਮਝ ਗਏ ਹੋਵੋਗੇ ਸਾਰੇ ਪੰਜਾਬੀ ਤੇ ਭਾਈ ਵਿਕਰਮ ਸਿੰਘ ਮਜੀਠੀਆ ਨੇ ਦੋਚਲਾਇਆ ਜੇਕਰ ਕੋਈ ਇਹਨਾਂ ਨੂੰ ਕਵੇ ਤਦੋਂ ਕਿੰਨਾ ਲੱਗਦਾ ਤਾਂ ਠੀਕ ਆ ਪੰਜਾਬ ਵਾਲਿਓ ਜਿੰਨੇ ਇਸ ਵੀਡੀਓ ਦੇ ਹੱਕ ਵਿੱਚੋਂ ਤਾਂ ਵੀਡੀਓ ਨੂੰ ਵੱਡੇ ਪੱਧਰ ਤੇ ਸ਼ੇਅਰ ਕਰਨੀ ਹੈ ਔਰ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ ਸਬਸਕ੍ਰਾਈਬ ਜਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਬੈਲ ਦੀ ਕੰਟੀਨਿਊਅਲ ਤੇ ਜਰੂਰ ਕਰ ਲੈਣਾ ਜੀ ਧੰਨਵਾਦ ਸੀਐਮ ਭਗਵੰਤ ਮਾਨ ਜਿਹੜੇ ਕਿ ਐਕਸ਼ਨ ਦੇ ਵਿੱਚ ਨਜ਼ਰ ਆ ਰਹੇ ਹੈਗੇ ਆ ਵਿਕਰਮ ਸਿੰਘ ਮਜੀਠੀਆ ਜਿਹੜਾ ਕਿ ਭਾਈ ਅਮਰਪਾਲ ਦੇ ਖਿਲਾਫ ਵੀ ਵੈਲਪ ਬੋਲਦਾ ਸੀਗਾ ਔਰ ਉਹਨੇ ਇੱਕ ਵੀਡੀਓ ਵੀ ਪੁਛੇ ਜਾਰੀ ਕੀਤੀ ਸੀ ਜਦੇ ਵਿੱਚ ਉਹਨਾਂ ਦੇ ਪਰਾਜ ਜਸਪ੍ਰੀਤ ਸਿੰਘ ਨੂੰ ਦਿਖਾਇਆ ਗਿਆ ਸੀਗਾ ਔਰ ਇਹ ਕਿਹਾ ਗਿਆ ਸੀਗਾ ਕਿ ਇਹ ਜਸਪ੍ਰੀਤ ਸਿੰਘ ਆ ਜਿਹੜਾ ਕਿ ਨਸ਼ਾ ਕਰ ਰਿਹਾ ਹੈਗਾ ਵਾ ਤੇ ਕੀ ਪੰਜਾਬ ਦੇ ਲੋਕਾਂ ਨੇ ਉਸ ਵੀਡੀਓ ਨੂੰ ਮੰਨਣ ਤੋਂ ਇਨਕਾਰ ਕਰ ਦਿੱਤਾ ਕਿਉਂਕਿ ਉਹਦੇ ਵਿੱਚ ਨਾ ਕੋਈ ਮੂਹ ਨਜ਼ਰ ਆਉਂਦਿਆ ਸੀ ਨਾ ਸਿਰ ਪੈਰ ਨਜ਼ਰ ਆਉਂਦਿਆ ਸੀ ਸਿਰਫ ਬਦਲ ਪਰਿਵਾਰ ਵੱਲੋਂ ਇਹ ਦਾਅਵਾ ਕੀਤਾ ਜਾਂਦਿਆ ਸੀਗਾ ਕਿ ਇਹ ਵਿਕਰਮ ਸਿੰਘ ਕਿ ਇਹ ਪਈ ਅਮਰਪਾਲ ਦਾ ਭਰਾ ਆ ਪਰ ਸੀਐਮ ਭਗਵੰਤ ਮਾ ਜਿਹੜੇ ਕਿ ਹੁਣ ਐਕਸ਼ਨ ਦੇ ਵਿੱਚ ਗਿਆ ਜਿਨ੍ਹਾਂ ਨੇ ਵਿਕਰਮ ਸਿੰਘ ਮਝੂਠੀਆ ਦੇ ਖਿਲਾਫ ਐਕਸ਼ਨ ਕਰਨ ਦਾ ਐਲਾਨ ਕਰ ਦਿੱਤਾ ਹੈ ਸਬੂਤਾਂ ਦੇ ਆਧਾਰ ਦੇ ਉੱਤੇ ਦੂਸਰੇ ਪਾਸੇ ਅਮਨਦੀਪ ਕੌਰ ਨੂੰ ਲੈ ਕੇ ਜਿਹੜੀਆਂ ਚਰਚਾਵਾਂ ਚੱਲਣਦੀਆਂ ਹੈਗੀਆਂ ਮੈਂ ਕਿ ਕਿਸ ਤਰ੍ਹਾਂ ਛੁੱਟੇ ਦਾ ਕਾਰੋਬਾਰ ਕਰਨ ਲੱਗੀ ਕਿਸ ਤਰ੍ਹਾਂ ਇਹਦੇ ਅਫਸਰਾਂ ਦੇ ਨਾਲ ਸੰਬੰਧ ਬਣਿਆ ਤੁਸੀਂ ਵੀਡੀਓ ਦੇ ਵਿੱਚ ਸੁਣ ਲਿਆਗੇ ਜਿਹੜਾ ਬਲਵਿੰਦਰ ਸਿੰਘ ਝੋਟਾ ਹੈ ਉਹਦੇ ਨਾਲ ਜਦੋਂ ਇਹਦੇ ਸੰਬੰਧ ਬਣਦੇ ਹੈਗੇ ਆ ਤੇ ਫਿਰ ਇਹ ਜਿਹੜਾ ਹੈ ਉਹ ਬਠਿੰਡੇ ਦੇ ਵਿੱਚ ਆਪਣੇ ਪੈਰ ਜਮਾਉਂਦੀ ਹੈਗੀ ਹੈ ਫਿਰ ਇੱਥੇ ਘਰ ਵੀ ਬਣਾਉਂਦੀ ਹੈਗੀ ਆ ਔਰ ਆਪਣਾ ਜਿਹੜਾ ਆ ਬਾਕੀ ਸਿਸਟਮ ਹੈ ਉਹ ਵੀ ਚਲਾਉਂਦੀ ਹੈਗੀ ਕਿਉਂਕਿ ਬਲਵਿੰਦਰ ਸਿੰਘ ਛੋਟਾ ਜਿਹੜਾ ਹੈ ਉਹਦੇ ਵੱਡੇ ਵੱਡੇ ਅਕਸਰਾਂ ਨਾਲ ਲਿੰਕ ਸੀਗੇ ਜਿਸ ਦੀ وجہ ਤੋਂ ਅਮਨਦੀਪ ੌਰ ਦੇ ਵੀ ਲਿੰਕ ਬਣੇ ਔਰ ਰਿਸ਼ਵਤ ਦਾ ਕੰਮ ਵੀ ਕਰਦੀ ਸੀਗੀ ਇਸ ਤਰ੍ਹਾਂ ਦੇ ਜਿਹੜੇ ਵੱਡੇ ਵੱਡੇ ਖੁਲਾਸੇ ਅੱਜ ਦੀ ਵੀਡੀਓ ਦੇ ਵਿੱਚ ਹੋਏ ਹੈ ਵੀਰੋ ਇਸ ਦੇ ਬਾਰੇ ਤੁਹਾਡਾ ਕੀ ਕਹਿਣਾ ਹੈ ਕਮੈਂਟਸ ਵਿੱਚ لازਮੀ ਦੱਸਿਓ ਰੱਖਿਓ ਆਪਣਾ ਟੇਸਰਾ ਖਿਆਲ ਮਿਲਾਂਗੇ ਅਗਲੀ ਵੀਡੀਓ ਦੇ ਨਾਲ ਅੱਲਾਹ ਹਾਫਿਜ਼